ਚੋਣਾਂ 2024 ਦੇ ਮੱਦੇਨਜ਼ਰ ਅਤੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅਤੇ ਨਾਜਾਇਜ਼ ਸ਼ਰਾਬ ਕੱਢਣ ਤੇ ਰੋਕ ਲਗਾਉਣ ਦੀ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਅੱਜ ਫ਼ਿਰੋਜ਼ਪੁਰ ਅਤੇ ਤਰਨਤਾਰਨ ਜ਼ਿਲ੍ਹਿਆਂ ਦੀਆਂ ਆਬਕਾਰੀ ਪੁਲਿਸ, ਜੰਗਲਾਤ ਵਿਭਾਗ ਦੀਆਂ ਟੀਮਾਂ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਕੀਤੀ ਗਈ। ਇਸ ਮੌਕੇ ਦੋਵੇਂ ਜ਼ਿਲ੍ਹਿਆਂ ਦੇ ਆਬਕਾਰੀ ਪੁਲਿਸ ਅਧਿਕਾਰੀ ਸ਼ਾਮਲ ਸਨ। ਉਹਨਾਂ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਦੌਰਾਨ 50,000 ਲੀਟਰ ਤੋਂ ਵੀ ਵੱਧ ਲਾਹਣ ਬਰਾਮਦ ਕੀਤਾ ਗਿਆ।
ਉਹਨੂੰ ਡਿਟੈਕਟ ਕਰਨ ਲਈ।
ਜਿੱਥੇ ਅੱਡਾ ਉਧਰ ਨੂੰ ਕਰਿਓ ਡਰੋਨ।
ਆ ਡਰੋਨ ਨੇ ਇੱਕ ਤਰਪਾਲ ਹੁਣੇ ਇੱਕ ਪਹਿਲਾਂ ਡਿਟੈਕਟ ਕਰਕੇ ਦਿੱਤੀ ਹੈ ਤੇ ਹੁਣ ਇੱਕ ਆ ਜਿੱਥੇ ਡਰੋਨ ਉੱਡ ਰਿਹਾ, ਇੱਥੇ ਤਰਪਾਲ ਦੀ ਲੋਕੇਸ਼ਨ ਦੱਸੀ ਹੈ। ਸੋ ਟੀਮਸ ਜਿਹੜੀਆਂ ਡੰਡੀ ਤੇ ਜਾ ਰਹੀਆਂ ਡਰੋਨ ਨੂੰ ਯੂਜ਼ ਕਰਦੇ ਹੋਏ, ਫਾਲੋ ਕਰਦੇ ਹੋਏ। ਔਰ ਇਸ ਤੋਂ ਅੱਗੇ ਜਿੱਥੇ, ਇੰਸਪੈਕਟਰ ਸਾਹਿਬ, ਜਿੱਥੇ ਇਸ ਤੋਂ ਅੱਗੇ ਜਿੱਥੇ ਡਿਸਟਿਲੇਸ਼ਨ ਹੋ ਰਹੀ ਹੈ, ਉਹ ਵੀ ਡਰੋਨ ਨੇ ਡਿਟੈਕਟ ਕਰ ਲਿਆ।
ਭੇਜੇ ਧਿਆਨ ਨਾਲ।
ਟਾਈਮ ਲੱਗ ਜਾਏਗਾ।
ਆ ਚਲੇ ਗਏ ਮਾੜੀ ਸਾਹਿਬ।
ਹਾਂ ਹਾਂ।
ਅੱਗੇ ਸੁੱਕਾ ਹੀ ਆ।
ਨਹੀਂ, ਅਸੀਂ ਸਾਰੇ ਰੇਡ ਤੇ
ਉਹ ਆਉਂਦੇ ਪਏ ਬੰਦੇ ਤੁਹਾਡੇ ਉੱਤੋਂ ਦੀ, ਮੈਂ ਛੱਡ ਕੇ ਆਇਆ ਪੰਜ ਸੱਤ ਜਣੇ।
ਤੇ ਸ਼ਾਮ ਤੱਕ ਆਵਾਂਗੇ ਵਾਪਸ, ਕੋਈ ਨਹੀਂ ਬਣਾ
ਅੱਗੇ ਅੱਗੇ ਰਸਤਾ ਹੈਗਾ, ਅੱਗੋਂ ਦੀ ਆਉਂਦੇ ਪਏ ਉਧਰ ਦੀ। ਉਧਰ ਦੀ ਵੀ ਚਿੱਕੜ ਬੜਾ ਅੱਗੇ।
ਸਾਡੇ ਇਧਰ ਨਿਕਲ, ਰਾਹ ਨਿਕਲ ਜੂ ਨਾ ਇਹਨੂੰ।
10,000 ਲੀਟਰ ਤੇ ਹੋਣੀ ਆ। ਹਾਂ ਹਾਂ।
ਹਿੱਲਣੀ ਦੀ ਦੋ ਬੰਦਿਆਂ ਤੋਂ ਸੋਚੋ।
ਮੈਂ ਕਹਿਣ ਡਿਆ ਉਹ ਪਰਲੇ ਫੜੋ, ਪਰਲੀ ਬੱਸ।
ਇਦਾਂ ਦੀਆਂ ਤਿੰਨ ਤੇ ਲੱਭ ਗਈਆਂ, ਦੋ ਹੋਰ ਗਈਆਂ ਉਧਰ ਤੇ ਤੋੜੇ ਵੀ ਉਧਰ ਹੀ ਪਏ।
ਹਾਂ।
ਡਰਾਮੇ ਮਿਲੇ।
ਹਾਂਜੀ, ਅੱਜ ਦੀ ਰੇਡ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਫਿਰੋਜ਼ਪੁਰ ਤੇ ਤਰਨਤਾਰਨ excise staff with the help of excise police, ਦੋਨਾਂ ਜ਼ਿਲ੍ਹਿਆਂ ਨੇ ਸਟਾਫ ਨੇ ਮਿਲ ਕੇ ਅੱਜ ਇੱਕ ਜੁਆਇੰਟ ਰੇਡ ਰੱਖੀ। ਲੋਕ ਸਭਾ ਦੇ ਇਲੈਕਸ਼ਨਸ ਦੇ ਮੱਦੇਨਜ਼ਰ ਹਾਇਰ ਅਥਾਰਟੀਜ਼ ਦੀਆਂ ਡਾਇਰੈਕਸ਼ਨਸ ਤੇ ਇਹ ਸਪੈਸ਼ਲ ਇੱਕ ਐਫਰਟ ਕੀਤਾ ਗਿਆ ਸਵੇਰੇ ਅੱਜ 9 ਵਜੇ ਅਸੀਂ ਸਾਰੇ ਇਸ ਜਗ੍ਹਾ ਤੇ, ਇਹ ਹਰੀਕੇ ਦੇ ਨਜ਼ਦੀਕ ਜਿੱਥੇ ਸਤਲੁਜ ਤੇ ਬਿਆਸ ਦਰਿਆ ਮਿਲਦੇ ਆ, ਇਹਦੇ ਵਿੱਚ ਇੱਕ ਬਹੁਤ ਕਾਮਨ ਆਈਲੈਂਡ ਹੈ, ਜਿੱਥੇ ਇਸ ਜਗ੍ਹਾ ਨੂੰ ਜਿਹੜੇ ਮਿਸਕ੍ਰੀਐਂਟਸ ਹੈ ਉਹ ਯੂਜ਼ ਕਰਦੇ ਆ ਇਸ ਪਲੇਸ ਨੂੰ ਇਲਿਸਿਟ ਡਿਸਟਿਲੇਸ਼ਨ ਲਈ। ਉੱਥੇ ਅੱਜ ਅਸੀਂ ਸਵੇਰੇ 9 ਵਜੇ ਸਾਰੇ ਇਕੱਠੇ ਹੋਏ ਤੇ ਮਿਲ ਕੇ ਅੱਜ ਇੱਕ ਬਹੁਤ ਵਧੀਆ ਸਾਡੀ ਰੇਡ ਐਗਜ਼ੀਕਿਊਟ ਹੋਈ। ਸਪੈਸ਼ਲ ਪਰਮਿਸ਼ਨ ਫੋਰੈਸਟ ਡਿਪਾਰਟਮੈਂਟ ਤੋਂ ਤੇ ਫੋਰੈਸਟ ਡਿਪਾਰਟਮੈਂਟ ਦੇ ਦੋ ਆਫੀਸ਼ੀਅਲਸ ਵੀ ਸਾਡੇ ਜੁਆਇਨ ਕੀਤੇ। ਉਹਨਾਂ ਦੀ ਸਾਰਿਆਂ ਦੀ ਸਹਾਇਤਾ ਨਾਲ ਅਸੀਂ ਇਸ ਰੇਡ ਨੂੰ ਅੱਜ ਤਕਰੀਬਨ 50,000 ਲੀਟਰ ਤੋਂ ਵੀ ਵੱਧ ਅਸੀਂ ਲਾਹਣ ਜੋ ਕਿ ਮੌਕੇ ਤੇ ਅਸੀਂ ਨਸ਼ਟ ਕੀਤੀ ਤੇ 250 ਲੀਟਰ ਤੋਂ ਵੱਧ ਸਾਡੇ ਕੋਲ ਇਲਿਸਿਟ ਲਿਕਰ ਸਾਨੂੰ ਮਿਲੀ ਹੈ। ਇਸ ਆਪਰੇਸ਼ਨ ਨੂੰ ਐਗਜ਼ੀਕਿਊਟ ਕਰਨ ਲਈ ਅਸੀਂ ਡਰੋਨਸ ਦੀ ਸਹਾਇਤਾ ਲਈ। ਡਰੋਨਸ ਬਹੁਤ ਹੀ ਹੈਲਪਫੁਲ ਸੀ। ਡਰੋਨਸ ਜਿੱਥੋਂ ਸਾਨੂੰ, ਕਿਉਂਕਿ ਸਰਕੰਡੇ ਬਹੁਤ ਜ਼ਿਆਦਾ ਹੈ, ਤੁਸੀਂ ਵੇਖ ਕੇ ਪਤਾ ਨਹੀਂ ਲਾ ਸਕਦੇ ਕਿ ਇੱਥੇ ਪਿੱਛੇ ਕੀ ਹੈ, ਤੇ ਡਰੋਨਸ ਨੇ ਸਾਨੂੰ ਉਹ ਜਗ੍ਹਾ ਲੋਕੇਟ ਕਰਕੇ ਦੱਸੀ ਜਿੱਥੇ ਭੱਠੀਆਂ ਚੱਲਦੀਆਂ, ਜਿੱਥੇ ਲਾਹਣ ਨੂੰ ਲੁਕੋ ਕੇ ਪਾਇਆ ਜਾਂਦਾ ਹੈ। ਤੇ ਇਹ ਸਾਰਾ ਕੰਮ ਕਰਨ ਦੇ ਵਿੱਚ ਸਾਰੇ ਸਟਾਫ ਨੇ, ਸਪੈਸ਼ਲੀ ਪੁਲਿਸ ਨੇ ਬਹੁਤ ਮਿਹਨਤ ਕੀਤੀ ਆ। ਮੇਰੇ ਨਾਲ ਇੰਸਪੈਕਟਰ ਸਾਹਿਬ ਖੜੇ ਆ, ਜਿਨ੍ਹਾਂ ਨੇ ਮਿਹਨਤ ਤੋਂ ਦੇਖ ਕੇ ਲੱਗ ਰਿਹਾ ਕਿ ਬਿਲਕੁਲ ਪਸੀਨੇ ਨਾਲ ਭਿੱਜੇ ਹੋਏ ਆ, ਤੇ ਸਾਰੇ ਸਟਾਫ ਨੇ ਅੱਜ ਬਹੁਤ ਮਿਹਨਤ ਨਾਲ ਬੜੀ ਅੱਛੀ ਆਪਰੇਸ਼ਨ ਕੀਤੀ।
ਤੇ ਸਰ, ਕੋਈ ਅਰੈਸਟ ਵੀ ਹੋਈ ਹੈ?
ਨਹੀਂ, ਵੇਖ ਕੇ ਸਾਨੂੰ ਕੁਝ ਲੋਕ ਜ਼ਰੂਰ ਸੀਗੇ ਜੋ ਕਿ ਭੱਜ ਗਏ, ਮੌਕੇ ਦਾ ਫਾਇਦਾ, ਸਰਕੰਡੇ ਵੀ ਹੈ ਤੇ ਅਰੈਸਟ ਨਹੀਂ ਹੋਈ। ਹੁਣ ਇੱਕ ਪੁਲਿਸ FIR ਅਸੀਂ ਚੋਹਲਾ ਸਾਹਿਬ ਥਾਣਾ ਦੇ ਵਿੱਚ ਜ਼ਰੂਰ ਦਰਜ ਕਰਨ ਜਾ ਰਹੇ ਹਾਂ। ਉਹ ਐਕਸਾਈਜ਼ ਸਟਾਫ ਤਰਨਤਾਰਨ ਜਿਹੜਾ ਹੈ, ਉਹ ਇਸ ਪ੍ਰੋਸੈਸ ਨੂੰ ਕੈਰੀ ਆਊਟ ਕਰੇਗਾ।
ਠੀਕ ਹੈ, thank you sir.